Great Punjab TV ਨਾਲ ਜੁੜੇ ਹੋ, ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ ਲੁਧਿਆਣਾ ਦੇ ਸ਼ੂ ਕਾਰੋਬਾਰੀ Prinkal Ludhiana ਦੀਆਂ ਫੇਰ ਤੋਂ ਇੱਕ ਵਾਰ ਮੁਸੀਬਤਾਂ ਵੱਧ ਗਈਆਂ। ਦੱਸ ਦਈਏ ਕਿ ਪ੍ਰਿੰਕਲ ਨੂੰ ਫੇਰ ਤੋਂ ਲੁਧਿਆਣਾ ਦੇ ਡਿਵੀਜ਼ਨ ਨੰਬਰ ਪੰਜ ਦੀ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਹੈ। ਦੱਸ ਦਈਏ ਕਿ ਪ੍ਰਿੰਕਲ ਲੁਧਿਆਣਾ ਦੇ ਉੱਤੇ ਅੱਜ ਆਰਮਸ ਐਕਟ ਅਤੇ ਪੁਰਾਣਾ ਜਿਹੜਾ ਹੈ ਇੱਕ ਜਿਹੜਾ ਪਹਿਲਾ ਸੋਸ਼ਲ ਮੀਡੀਆ ਤੇ ਭੱਦੀ ਸ਼ਬਦਾਵਲੀ ਗਗਨਪ੍ਰੀਤ ਐਡਵੋਕੇਟ ਦੇ ਖਿਲਾਫ ਵਰਤਣ ਵਾਲੇ ਮਾਮਲੇ ਦੇ ਵਿੱਚ ਉਸ ਦੀ ਜ਼ਮਾਨਤ ਕੈਂਸਲ ਹੋ ਗਈ ਹੈ। ਦੱਸ ਦਈਏ ਕਿ ਗ੍ਰਾਂਟਡ ਬੇਲ ਸੀਗੀ, ਜਿਸ ਦੇ ਵਿੱਚ ਕੋਰਟ ਵੱਲੋਂ ਸ਼ਰਤਾਂ ਰੱਖੀਆਂ ਗਈਆਂ ਸੀਗੀਆਂ ਕਿ ਤੁਸੀਂ ਬਾਹਰ ਆ ਕੇ ਸੋਸ਼ਲ ਮੀਡੀਆ ਦੇ ਉੱਤੇ ਦੁਬਾਰਾ ਤੋਂ ਇਹੋ ਜਿਹੀ ਟਿੱਪਣੀਆਂ ਨਹੀਂ ਕਰੋਗੇ, ਤੇ ਉਸ ਮੋ- ਮਾਮਲੇ ਦੇ ਵਿੱਚ ਜਿਹੜਾ ਹੁਣ ਪ੍ਰਿੰਕਲ ਦੀ ਜਿਹੜੀ ਜ਼ਮਾਨਤ ਕੈਂਸਲ ਹੋ ਗਈ ਹੈ ਤੇ ਇੱਕ ਹੋਰ ਪਰਚਾ ਜਿਹੜਾ ਹੈ ਆਰਮਸ ਐਕਟ ਦਾ, ਉਹ ਅੱਜ ਲੁਧਿਆਣਾ ਪੁਲਿਸ ਦੇ ਵੱਲੋਂ ਦਰਜ ਕੀਤਾ ਗਿਆ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਪ੍ਰਿੰਕਲ ਦੇ ਵੱਲੋਂ ਜਿਹੜਾ ਹੈ ਉਹ ਅਸਲੇ ਦਾ ਜਿਹੜਾ ਦਿਖਾਵਾ ਕੀਤਾ ਗਿਆ। ਤੇ ਇਸ ਮਾਮਲੇ ਦੇ ਵਿੱਚ ਪ੍ਰਿੰਕਲ ਦਾ ਅੱਜ ਕੋਰਟ ਦੇ ਵਿੱਚ ਪਹੁੰਚੇ ਸੀਗੇ ਪੁਲਿਸ ਅਧਿਕਾਰੀ ਉਸ ਨੂੰ ਲੈ ਕੇ ਤੇ ਇੱਕ ਦਿਨ ਦਾ ਰਿਮਾਂਡ ਮਿਲਿਆ। ਤੇ ਹੁਣ ਜਿਹੜੇ ਐਡਵੋਕੇਟ ਗਗਨਪ੍ਰੀਤ ਹੈ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕੀ ਇਹ ਪੂਰਾ ਮਾਮਲਾ ਤੇ ਪ੍ਰਿੰਕਲ ਦਾ ਕਿੰਨੇ ਕੁ ਦਿਨ ਦਾ ਪੁਲਿਸ ਨੂੰ ਰਿਮਾਂਡ ਮਿਲਿਆ।
ਜੀ ਜਿਹੜਾ ਨੀਚੇ ਰੱਖ ਲਿਆ ਦੋਸਤ ਸਾਰੇ, ਕਿਸੇ ਦੇ ਕੰਮ ਵੀ ਆ ਜਾਏਗੀ।
ਥੋੜਾ ਲੋਗੋ ਨੀਚੇ ਰੱਖ।
ਪੰਡਤ, ਥੋੜਾ ਪਿੱਛੇ ਹੱਥ ਕਰ, ਤੇਰਾ ਹੱਥ ਆ ਰਿਹਾ,
ਫਿਰ ਉਹੀ ਗੱਲ ਹੋ ਗਈ। ਹਾਂ ਦੋਸਤ, ਕੀ ਮਾਮਲਾ ਕੀ ਸੀ ਜਿਹੜਾ ਅੱਜ ਪ੍ਰਿੰਕਲ ਨੂੰ ਜਿਹੜਾ ਪੇਸ਼ ਕੀਤਾ ਗਿਆ ਸੀ ਕੋਰਟ ਦੇ ਵਿੱਚ, ਅਰੈਸਟ ਹੋਈ ਆ, ਕਿਹੜੀ ਤਰੀਕ ਚ ਆਇਆ ਸੀ ਇਹ?
ਹੱਥ ਆ ਰਿਹਾ, ਹੱਥ ਆ ਰਿਹਾ ਪੰਡਤ, ਪੰਡਤ।
ਅ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਇੱਕ ਇਹਦੇ ਤੇ ਐਫ ਆਈ ਆਰ ਦੇ ਵਿੱਚ ਅੱਜ ਤੋਂ ਇੱਕ ਮਹੀਨਾ ਪਹਿਲਾਂ ਇਹਦੀ ਅਰੈਸਟ ਪਈ ਸੀ ਪਿਛਲੀ ਉੱਨੀ ਤਰੀਕ ਨੂੰ।
ਹਾਂ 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 ਹਾਂ
ਉਸ ਉੱਨੀ ਤਰੀਕ ਨੂੰ ਜਦੋਂ ਜੱਜ ਸਾਹਿਬ ਨੇ ਜਦੋਂ ਇਹਦੀ ਬੇਲ ਡਿਸਾਈਡ ਕੀਤੀ ਸੀ ਤੀਹ ਅਗਸਤ ਨੂੰ, ਤੇ ਜੱਜ ਸਾਹਿਬ ਨੇ ਕੰਡੀਸ਼ਨ ਲਗਾਈ ਸੀ ਕਿ ਇਹ ਬਾਹਰ ਆ ਕੇ ਸੋਸ਼ਲ ਮੀਡੀਆ ਉੱਤੇ ਕੋਈ ਵੀ ਆਪੱਤੀਜਨਕ ਜਿਹੜੀ ਹੈਗੀ ਆ ਉਹ ਵੀਡੀਓ ਨਹੀਂ ਪਾਏਗਾ, ਨਾ ਹੀ ਗਲਤ ਬੋਲੇਗਾ।
ਬਾਈ ਇੱਕ ਮਿੰਟ, ਇੱਕ ਮਿੰਟ, ਮੈਂ
ਅੱਛਾ ਜੀ,
ਬਟ ਉਹ ਇਹਨੇ ਜਿਹੜੀਆਂ ਕੰਡੀਸ਼ਨ ਸੀਗੀਆਂ ਉਹ ਵਾਇਲੇਟ ਕੀਤੀਆਂ। ਉਸ ਮਾਮਲੇ ਦੇ ਵਿੱਚ ਇੱਕ ਤਾਂ ਅੱਜ ਉਸੇ ਕੋਰਟ ਨੇ ਇਹਦੀ ਬੇਲ ਕੈਂਸਲ ਕੀਤੀ ਹੈ ਅ, ਪਹਿਲਾਂ ਵਾਲੇ ਮੁਕੱਦਮੇ 'ਚ ਦੋ ਸੌ ਸਤਾਈ ਬਟਾ ਬਾਈ 'ਚ, ਤੇ ਇਸ ਤੋਂ ਇਲਾਵਾ ਇੱਕ ਮੁਕੱਦਮਾ ਇਹਦੇ ਤੇ ਹੋਰ ਹੋਇਆ ਸੀਗਾ।
ਠੀਕ ਹੈ ਜੀ।
ਮੈਂ ਮਾਣਯੋਗ ਪੁਲਿਸ ਕਮਿਸ਼ਨਰ ਸਾਹਿਬ ਦਾ, ਸਾਰੀ ਟੀਮ ਦਾ, ਸਾਰੇ ਪ੍ਰਸ਼ਾਸਨ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਇੱਕ ਐਫ ਆਈ ਆਰ ਇਹਦੇ ਤੇ ਹੋਰ ਕੀਤੀ ਹੈ। ਅ, ਉਹਦੇ 'ਚ ਇਹ ਦੁਬਾਰਾ ਵਕੀਲ ਸਾਹਿਬਾਨ ਨੂੰ ਔਰ ਮੁਦਈ ਨੂੰ, ਪ੍ਰੋਸੀਕਿਊਸ਼ਨ ਨੂੰ ਇਹਨੇ ਭੱਦੀ ਸ਼ਬਦਾਵਲੀ ਦੁਬਾਰਾ ਆ ਕੇ ਵਰਤੀ ਸੀ। ਉਸ ਕੇਸ ਦੇ ਵਿੱਚ ਡਿਵੀਜ਼ਨ ਨੰਬਰ ਪੰਜ ਦੇ ਤੇ ਇੱਕ ਹੋਰ ਐਫ ਆਈ ਆਰ ਹੋਈ ਹੈ। ਔਰ ਉਸ ਤੋਂ ਇਲਾਵਾ ਇਹਨੇ ਇੱਕ ਅ, ਅਸਲਾ ਵੀ ਹੈ ਜਿਹੜਾ ਆਪਣਾ ਜਿਹੜਾ ਵੈਪਨ ਹੈ, ਉਹ ਪ੍ਰੀਤ ਅ, ਰੀਤ ਮਹਿੰਦਰ ਸਿੰਘ ਦੇ ਨਾਮ ਦੀ ਜੱਜਮੈਂਟ ਹੈ ਦੋ ਹਜ਼ਾਰ ਉੱਨੀ ਦੀ ਹਾਈ ਕੋਰਟ ਦੀ,
ਹੂੰ
ਜੀ।
ਜਿਹਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਆਪਣੇ ਭਗਵੰਤ ਮਾਨ ਸਾਹਿਬ ਨੇ ਆਰਡਰ ਕੀਤਾ ਸੀ ਵੀ ਉਹ ਜੱਜਮੈਂਟ ਦੇ ਬੇਸ ਤੇ ਅਸੀਂ ਬੈਨ ਲਗਾ ਰਹੇ ਹਾਂ ਕਿ ਕੋਈ ਵੀ ਬੰਦਾ ਆਪਣਾ ਅਸਲਾ ਜਿਹੜਾ ਵੈਪਨ ਹੈ ਉਹ ਮਤਲਬ ਉਹ
ਹੂੰ, ਕੋਈ ਅਸਲਾ ਨਹੀਂ ਦਿਖਾ ਸਕਦਾ।
ਸੋਸ਼ਲ ਮੀਡੀਆ ਤੇ।
ਸੋਸ਼ਲ ਮੀਡੀਆ ਤੇ ਨਹੀਂ ਦਿਖਾਏਗਾ। ਬਟ ਉਹ ਅਸੀਂ ਵੀਡੀਓ ਕੋਰਟ 'ਚ ਪੇਸ਼ ਕੀਤੀ ਹੈ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਵੀ ਦਿਖਾਈ ਸੀਗੀ ਵੀ ਉਹ ਜਿਹੜਾ ਵੈਪਨ ਹੈ ਇਹਨੇ ਉਹ, ਅ, ਜਿਹੜਾ ਅਸਲਾ ਉਹ ਦਿਖਾਇਆ, ਜਿਹਦੇ ਕਰਕੇ ਇੱਕ ਐਫ ਆਈ ਆਰ ਇਹਦੇ ਤੇ ਹੋਰ ਹੋਈ ਹੈ ਔਰ ਉਸੇ ਐਫ ਆਈ ਆਰ 'ਚ ਵੀ ਇਹਨੂੰ ਉਸ ਐਫ ਆਈ ਆਰ 'ਚ ਵੀ ਅਰੈਸਟ ਪਈ ਹੈ ਔਰ ਦੂਸਰਾ ਪਹਿਲੇ ਵਾਲੀ ਬੇਲ ਵੀ ਇਹਦੀ ਕੈਂਸਲ ਹੋ ਗਈ ਹੈ।
ਅੱਛਾ ਵਕੀਲ ਸਾਹਿਬ, ਇੱਕ ਮੈਟਰ ਇਹ ਹੈ ਵੀ ਕੋਈ ਪੁਲਿਸ ਅਧਿਕਾਰੀ ਕਿਸੇ ਵੱਡੇ ਰੈਂਕ ਵਾਲੇ ਅਫਸਰ ਨੂੰ ਵੀ ਕਿਤੇ ਗਲਤ ਬੋਲਿਆ ਗਿਆ ਸੀ ਉਹਨਾਂ ਪ੍ਰਿੰਕਲ ਨੂੰ?
ਉਹਦੇ ਵਿੱਚ ਇਹ ਨਾਮ ਲੈ ਰਹੇ ਆ ਜੀ, ਐਸਐਚਓ ਸਾਹਿਬ ਦਾ ਵੀ ਲੈ ਰਹੇ ਆ।
ਹਾਂ।
ਚਲੋ ਮੈਂ ਉਸ ਗੱਲ 'ਚ ਨਹੀਂ ਆਉਣਾ ਚਾਹੁੰਦਾ, ਬਟ ਇਹ ਇਹਨਾਂ ਨੇ ਨਾਮ ਉਹਦੇ 'ਚ ਕੁਝ ਪੁਲਿਸ ਅਫਸਰਾਂ ਦਾ ਵੀ ਲਿਆ, ਕੁਝ ਮੁਲਾਜ਼ਮਾਂ ਦਾ ਵੀ ਲਿਆ, ਮੇਰੇ ਨਾਲ ਆਹ ਹੋਇਆ ਜੇਲ੍ਹ 'ਚ, ਮੇਰੇ ਨਾਲ ਇੱਦਾਂ ਹੋਇਆ। ਜੋ ਇਦਾਂ ਦੀਆਂ ਗੱਲਾਂ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀਆਂ ਹੁੰਦੀਆਂ, ਮੈਨੂੰ ਲੱਗਦਾ ਕਿ ਉਹ ਬਾਹਰ ਆ ਕੇ ਨਹੀਂ ਕਰਨੀਆਂ ਚਾਹੀਦੀਆਂ ਜਦ ਤੱਕ ਉਹ ਕੇਸ ਚੱਲ ਰਿਹਾ। ਉਹ ਸਾਰੀਆਂ ਗੱਲਾਂ ਕਰਨ ਕਰਕੇ, ਉਸ ਤੋਂ ਇਲਾਵਾ ਬੋਲਣ ਕਰਕੇ, ਗਲਤ ਬੋਲਣ ਕਰਕੇ ਉਹ ਐਫ ਆਈ ਆਰ ਹੋਈ ਹੈ।
ਹੁਣ ਰਿਮਾਂਡ ਤੇ ਭੇਜਿਆ ਗਿਆ ਕਿ ਜੁਡੀਸ਼ੀਅਲ ਭੇਜਦਾ?
ਸਰ ਜਾਂ
ਹਾਂਜੀ, ਇੱਕ ਦਿਨ ਦਾ ਰਿਮਾਂਡ ਦਿੱਤਾ ਜੀ ਅੱਜ ਕੋਰਟ ਨੇ ਇਹਨਾਂ ਦਾ, ਤੇ ਕੱਲ ਦੁਬਾਰਾ ਮੈਡੀਕਲ ਹਾਂਜੀ ਕੱਲ ਕਰਾ ਕੇ ਲੈ ਕੇ ਆਵਾਂਗੇ।
ਤੇ ਮੈਡੀਕਲ ਹੋ ਗਿਆ ਜੀ ਉਹਦਾ?
ਸਰ ਗੱਲ ਕਰੀਏ ਤਾਂ ਉਹਨਾਂ ਨੇ ਜਾਂਦੇ ਹੋਏ ਕਿਹਾ ਕਿ ਝੂਠਾ ਮੁਕੱਦਮਾ ਉਹਨੂੰ ਲੈ ਕੇ।
ਝੂਠਾ ਮੁਕੱਦਮਾ ਮੁਕੱਦਮਾ
ਚਲੋ ਕੋਈ ਗੱਲ ਨਹੀਂ ਜੀ, ਹੁਣ ਦੋਸ਼ੀ ਨੇ ਕੁਛ ਨਾ ਕੁਛ ਤਾਂ ਕਹਿਣਾ ਹੀ ਹੁੰਦਾ, ਤੇ ਬਿਲਕੁਲ ਸਹੀ ਹੋਈ ਹੈ ਜੀ ਐਫ I R.
ਠੀਕ ਹੈ।
ਮੈਂ ਤੁਹਾਨੂੰ
ਤੇ ਇਹਨਾਂ ਦਾ ਕੀ ਰੌਲਾ ਜੀ ਜਿਹੜੇ ਨਾਲ ਆਏ ਨੇ ਉਹ ਬਾਈ?
Thank.
ਨਹੀਂ, ਇਹ ਮੈਨੂੰ ਨਹੀਂ ਪਤਾ ਜੀ।
ਤੇ ਤੁਸੀਂ ਦੇਖ ਹੀ ਲਿਆ ਜਿਸ ਤਰੀਕੇ ਦੇ ਨਾਲ ਐਡਵੋਕੇਟ ਗਗਨਪ੍ਰੀਤ ਨੇ ਕਿਹਾ ਹੈ ਕਿ ਉਸ ਦਾ ਇੱਕ ਦਿਨ ਦਾ ਰਿਮਾਂਡ ਮਿਲਿਆ ਤੇ ਉਸ ਦੇ ਜਿਹੜਾ ਮਾਨਯੋਗ ਕੋਰਟ ਹੈ ਉਹਨਾਂ ਦੇ ਵੱਲੋਂ ਜਿਹੜੀ ਭੱਦੀ ਸ਼ਬਦਾਵਲੀ ਯੂਜ਼ ਕਰਨ ਦੇ ਆਰੋਪ ਦੇ ਤਹਿਤ ਜਿਹੜਾ ਉਸ ਦਾ ਜਿਹੜੀ ਬੇਲ ਸੀਗੀ ਉਹ ਕੈਂਸਲ ਕਰ ਦਿੱਤੀ ਹੈ ਤੇ ਆਰਮਸ ਐਕਟ ਦੇ ਵਿੱਚ ਉਸ ਨੂੰ ਇੱਕ ਦਿਨ ਦਾ ਜਿਹੜਾ ਹੁਣ ਰਿਮਾਂਡ ਮਿਲਿਆ। ਹੁਣ ਦੇਖਣਾ ਹੋਵੇਗਾ ਕਿ ਇੱਕ ਦਿਨ ਦੇ ਰਿਮਾਂਡ ਤੋਂ ਬਾਅਦ Prinkal Ludhiana ਦੀਆਂ ਹੋਰ ਕਿੰਨੀਆਂ ਕੁ ਮੁਸੀਬਤਾਂ ਵੱਧਦੀਆਂ ਨੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, Ludhiana.